ਪੈਰ ਦਾ ਅੰਗੂਠਾ ਵੀਡੀਓ 'ਚ ਅਸੀਂ ਜਿਵੇਂ ਦੇਖਿਆ, ਸਾਰਾ ਗਲ ਗਿਆ, ਕੀੜੇ ਪਏ ਹੋਏ।
25 ਸਾਲ ਤੋਂ ਬਜ਼ੁਰਗ ਨੂੰ ਅਧਰੰਗ ਹੋਇਆ ਆ, ਪਰ ਇਸ ਬਜ਼ੁਰਗ ਦਾ ਕਿਸੇ ਨੇ ਇਲਾਜ ਨਹੀਂ ਕਰਵਾਇਆ।
25 ਸਾਲਾਂ ਤੋਂ ਐਂ ਰੁੜਦਾ ਫਿਰਦਾ।
ਇਦਾਂ ਹੀ ਇਰਾਦਾ।
ਇਹਨਾਂ ਦੇ ਭੈਣ ਭਰਾਵਾਂ ਦੀ ਮੌਤ ਹੋ ਚੁੱਕੀ ਆ, ਘਰ ਵਾਲੀ ਦੀ ਮੌਤ ਹੋ ਚੁੱਕੀ ਆ, ਬੱਚੇ ਛੱਡ ਕੇ ਜਾ ਚੁੱਕੇ ਆ। ਮਾਸੀ, ਭੂਆ, ਚਾਚੇ, ਤਾਏ ਦਾ ਪੁੱਤ, ਨਾਨਕਿਆਂ ਦਾਦਕਿਆਂ 'ਚੋਂ ਕੋਈ ਵੀ ਇੱਕ ਬੰਦਾ ਵੀ ਸਾਹਮਣੇ ਨਹੀਂ ਆ ਰਿਹਾ ਸੀ ਵੀ ਜਿਹੜਾ ਕਹਿ ਸਕੇ ਵੀ ਇਹ ਬਜ਼ੁਰਗ ਸਾਡਾ ਵਾ। ਹਾਲਤ ਇਦਾਂ ਦੀ ਸੀ ਵੀ ਨਰਕ ਕੱਟ ਰਿਹਾ ਸੀ, ਜਾਨਵਰਾਂ ਤੋਂ ਵੀ ਬਦਤਰ ਜੀਵਨ ਕੱਟ ਰਿਹਾ ਸੀ। ਜੇ ਜਾਨਵਰ ਦੇ ਵੀ ਕੀੜੇ ਪਏ ਹੋਣ ਤਾਂ ਅੱਧਾ ਪਿੰਡ ਇਕੱਠਾ ਹੋ ਕੇ ਉਹਦੇ ਮਗਰ ਭੱਜਿਆ ਫਿਰਦਾ ਸੀ ਵੀ ਉਹਨੂੰ ਫੜ ਕੇ ਦਵਾਈ ਲਾ ਦਈਏ। ਤੇ ਅੱਜ ਇਨਸਾਨਾਂ ਦੀ ਕੀ ਹਾਲਤ ਹੋਈ ਜਾਂਦੀ।
ਕਾ ਖਾਲਸਾ, waheguru ਜੀ ਕੀ ਫਤਿਹ। ਵੀਰ ਜੀ, ਅੱਜ ਆਪਾਂ ਖੜੇ ਆ ਪਿੰਡ ਦਧਰਾਈ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ। ਵੀਰ ਜੀ, ਇਹ ਬਜ਼ੁਰਗ ਗੁਰਨਾਮ ਸਿੰਘ, ਇਹ ਵੀਰ ਜੀ ਤਿੰਨ ਭਰਾ ਸੀ ਤੇ ਭੈਣਾਂ ਕਿੰਨੀਆਂ ਸੀ ਜੀ? ਪੰਜ ਭੈਣਾਂ ਸੀ ਤੇ ਸਾਰਿਆਂ ਦੀ ਮੌਤ ਹੋ ਚੁੱਕੀ ਆ। ਇਹ ਇਕੱਲਾ ਬਜ਼ੁਰਗ ਰਹਿ ਗਿਆ ਆ। ਇਹਦੇ ਜਿਹੜੇ ਕੀੜੇ ਪੈਰ 'ਚ ਪਏ ਆ, ਆਹ ਘਰ ਦੇ ਹਾਲਾਤ ਵੇਖ ਲਓ, ਬਹੁਤ ਜਿਹੜੇ ਬਦਤਰ ਹਾਲਾਤ ਨੇ। ਇਹਦੇ ਵੀ ਇਹ ਬਜ਼ੁਰਗ ਦਾ ਵਿਆਹ ਹੋਇਆ ਸੀ, ਤਿੰਨ ਬੇਟੀਆਂ ਇੱਕ ਬੇਟਾ ਸੀ। ਇਹਦੀ ਜਿਹੜੀ ਮਿਸਿਜ ਆ ਉਹ ਵੀ ਮਰ ਚੁੱਕੀ ਆ, ਇਹਦੀ ਵਾਈਫ ਜਿਹੜੀ ਮਰ ਚੁੱਕੀ ਆ। ਇਹਦੇ ਜਿਹੜੇ ਬੱਚੇ ਆ ਹੁਣ ਪਤਾ ਨਹੀਂ ਕਿੱਥੇ ਰਹਿੰਦੇ ਆ, ਪਰ ਇਹਨੂੰ ਨਹੀਂ ਕੋਈ ਪੁੱਛਦਾ। ਇਹਦਾ ਕੋਈ ਸ਼ਰੀਕਾ, ਕੋਈ ਭੈਣ ਭਰਾ, ਇਹਦੇ ਕੋਈ ਭਤੀਜੇ ਭਤੀਜੀਆਂ, ਕੋਈ ਨਹੀਂ ਇਹਨੂੰ ਪੁੱਛਦਾ, ਕੋਈ ਭਾਣਜੇ, ਕੋਈ ਨਹੀਂ ਇਹਨੂੰ ਪੁੱਛਦਾ। ਇਹ ਅਹਲੇ ਜਿਹੜੀ ਆ ਰੁਲਣ ਦੀ ਲਾਸ਼ ਜਿਹੜੀ ਆ, ਜਿੰਦਾ ਲਾਸ਼ ਜਿਹੜੀ ਆ, ਕੀੜੇ ਪੈਰ 'ਚ ਚੱਲ ਰਹੇ ਨੇ, ਤਰਾਸ ਤਰਾਸ, ਕੋਈ ਸਾਂਭਣ ਵਾਲਾ ਨਹੀਂ ਆ। ਸਾਡੀ ਵੀਰ ਗੁਰਪ੍ਰੀਤ ਮਿੰਟੂ ਅੱਗੇ ਹੱਥ ਜੋੜ ਕੇ ਅਪੀਲ ਆ, ਇਸ ਵੀਰ ਦਾ ਇਲਾਜ ਕੀਤਾ ਜਾਵੇ।
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਸ਼੍ਰੀ ਅੰਮ੍ਰਿਤਸਰ ਸਾਹਿਬ ਜ਼ਿਲ੍ਹੇ ਦੇ ਪਿੰਡ ਦਧਰਾਏ, ਤਹਿਸੀਲ ਅਜਨਾਲਾ, ਉੱਥੋਂ ਇੱਕ ਬਾਪੂ ਬਜ਼ੁਰਗ ਨੂੰ ਲੈ ਕੇ ਆਏ ਨੇ।
ਤਹਿਸੀਲ ਅਜਨਾਲਾ।
ਸਾਨੂੰ ਵੀਡੀਓ ਆ ਰਹੀ ਸੀ ਇਹਨਾਂ ਦੇ ਪਿੰਡੋਂ ਵੀ ਬਾਪੂ ਜੀ ਦੀ ਹਾਲਤ ਬਹੁਤ ਬੁਰੀ ਹੈ, ਲੱਤ 'ਚ ਕੀੜੇ ਪਏ ਹੋਏ ਆ, ਵੀ ਇਹਦੀ ਮਦਦ ਕਰੋ। ਪਰ ਕੋਈ ਬਾਪੂ ਨੂੰ ਛੱਡਣ ਵਾਸਤੇ ਜਾਂ ਹੋਰ ਅੱਗੇ ਨਹੀਂ ਸੀ ਆ ਰਿਹਾ। ਫਿਰ ਅਸੀਂ ਸਾਜਨ ਵੀਰੇ ਦੀ ਡਿਊਟੀ ਲਾਈ ਵੀ ਜਾ ਕੇ ਤੁਸੀਂ ਦੇਖੋ ਕੇਸ ਕਿਵੇਂ ਆ, ਵੈਰੀਫਾਈ ਕਰੋ। ਫਿਰ ਇਹਨਾਂ ਨੇ ਜਾ ਕੇ ਦੱਸਿਆ, ਦੇਖ ਕੇ ਵੀਡੀਓ ਬਣਾ ਕੇ ਭੇਜੀ ਵੀ ਬਾਪੂ ਦੀ ਹਾਲਤ ਵਾਕਈ ਬੁਰੀ ਆ। ਪਿੰਡ ਜਾ ਕੇ ਇਹਨਾਂ ਨੇ ਪੰਚਾਇਤ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਆਸੇ-ਪਾਸੇ ਦੇ ਲੋਕਾਂ ਨਾਲ ਵੀ ਇਕੱਠਿਆਂ ਕਰਕੇ ਗੱਲ ਕੀਤੀ। ਕੋਈ ਵੀ ਬੰਦਾ ਸਾਹਮਣੇ ਨਹੀਂ ਆਇਆ ਵੀ ਜਿਹੜਾ ਇਸ ਬਜ਼ੁਰਗ ਦੀ ਬਾਂਹ ਫੜੇ। ਬੱਚਿਆਂ ਦੀ ਮੌਤ ਹੋ ਚੁੱਕੀ ਆ, ਯਾਨੀ ਕਿ ਇਹਨਾਂ ਦੇ ਭੈਣ ਭਰਾਵਾਂ ਦੀ ਮੌਤ ਹੋ ਚੁੱਕੀ ਆ, ਘਰ ਵਾਲੀ ਦੀ ਮੌਤ ਹੋ ਚੁੱਕੀ ਆ, ਬੱਚੇ ਛੱਡ ਕੇ ਜਾ ਚੁੱਕੇ ਆ।
ਕੋਈ ਵੀ ਆਪਣਾ ਮਾਸੀ, ਭੂਆ, ਚਾਚੇ, ਤਾਏ ਦਾ ਪੁੱਤ, ਨਾਨਕਿਆਂ ਦਾਦਕਿਆਂ ਚੋਂ ਕੋਈ ਵੀ ਇੱਕ ਬੰਦਾ ਵੀ ਸਾਹਮਣੇ ਨਹੀਂ ਆ ਰਿਹਾ ਸੀ ਵੀ ਜਿਹੜਾ ਕਹਿ ਸਕੇ ਵੀ ਇਹ ਬਜ਼ੁਰਗ ਸਾਡਾ ਵਾ। ਪਿੰਡ ਦੇ ਵਿੱਚ ਰੁੜ ਰੁੜ ਕੇ, ਰੇਂਗ ਰੇਂਗ ਕੇ ਤੁਰਦਾ ਸੀ। ਹੁਣ ਹਾਲਤ ਇਦਾਂ ਦੀ ਸੀ ਵੀ ਨਰਕ ਕੱਟ ਰਿਹਾ ਸੀ, ਜਾਨਵਰਾਂ ਤੋਂ ਵੀ ਬਦਤਰ ਜੀਵਨ ਕੱਟ ਰਿਹਾ ਸੀ। ਔਰ ਪੂਰਾ ਪਿੰਡ ਵਸਦਾ ਉੱਥੇ, ਪਿੰਡ ਦੇ ਲੋਕ ਵੀ ਦੱਸਦੇ ਆ ਜੀ ਇਹਦਾ ਕੋਈ ਨਹੀਂ, ਇਹਨੂੰ ਕੋਈ ਨਹੀਂ ਸਾਂਭਦਾ। ਮਤਲਬ ਪਿੰਡ ਦੀ ਪੰਚਾਇਤ, ਗੁਰਦੁਆਰਾ ਸਾਹਿਬ ਦੀ ਕਮੇਟੀ, ਪਿੰਡ ਦੇ ਵਿੱਚ ਹੋਰ ਧਾਰਮਿਕ ਸਥਾਨ ਹੁੰਦਾ ਕੋਈ, ਉਹਦਾ ਕੋਈ ਪ੍ਰਬੰਧਕ, ਟੂਰਨਾਮੈਂਟ ਕਮੇਟੀ, ਨੌਜਵਾਨ ਸਭਾ, ਕਿੰਨਾ ਪ੍ਰਬੰਧ ਆ ਪਿੰਡ ਦੇ ਵਿੱਚ। ਤੇ ਇੱਕ ਪਿੰਡ ਦੇ ਵਿੱਚ ਬੰਦੇ ਦੇ ਕੀੜੇ ਪੈ ਗਏ ਤੇ ਉਹ ਦਰ ਦਰ ਰੁੜਦਾ ਤੁਰਿਆ ਫਿਰਦਾ ਤੇ ਉਹਨੂੰ ਸਾਂਭਣ ਵਾਲਾ ਕੋਈ ਵੀ ਨਹੀਂ, ਉਹਨੂੰ ਪੁੱਛਣ ਵਾਲਾ ਕੋਈ ਵੀ ਨਹੀਂ, ਉਹਨੂੰ ਦੇਖਣ ਵਾਲਾ ਕੋਈ ਵੀ ਨਹੀਂ। ਪੰਜਾਬ ਦੇ ਉਹਨਾਂ ਪਿੰਡਾਂ ਦੀ ਗੱਲ ਕਰਦੇ ਹਾਂ ਜਿੱਥੇ ਜੇ ਪਿੰਡ 'ਚ ਕੁੱਤੇ ਦੇ ਵੀ ਕੀੜੇ ਪੈ ਜਾਣ ਤਾਂ ਵੀ ਸਾਰਾ ਪਿੰਡ ਇਕੱਠਾ ਹੋ ਕੇ ਉਹਨੂੰ ਫੜ ਕੇ ਉਹਦੇ ਕੀੜੇ ਕੱਢਦਾ ਸੀ, ਉਹਦੇ ਜ਼ਖਮ ਸਾਫ਼ ਕਰਕੇ ਉਹਦੇ ਦਵਾਈ ਲਾਉਂਦਾ ਸੀ। ਤੇ ਅੱਜ ਬੰਦਿਆਂ ਦੇ ਕੀੜੇ ਪਈ ਜਾਂਦੇ ਆ, ਬੰਦੇ ਜਾਨਵਰਾਂ ਤੋਂ ਬਦਤਰ ਜ਼ਿੰਦਗੀ ਜਿਉਣ ਲਈ ਮਜਬੂਰ ਆ। ਬਾਪੂ ਆ ਜਾ ਇੱਥੇ, ਬਾਹਰ ਨੂੰ ਆ ਜਾ।
ਇਹ ਹੱਥ ਪਾਉਣਾ ਪੈਣਾ, ਨਹੀਂ ਚੱਲ ਸਕਦਾ।
ਚੱਕਣਾ ਪੈਣਾ।
ਅਧਰੰਗ ਹੋਇਆ ਬਾਪੂ ਨੂੰ।
ਉਧਰ ਚੱਕੋ ਕਾਕਾ, ਹੋ ਕੇ। ਸਤਨਾਮ ਇੱਧਰ ਆਓ।
ਵੀਰ ਜੀ, 25 ਸਾਲ ਤੋਂ ਬਜ਼ੁਰਗ ਨੂੰ ਅਧਰੰਗ ਹੋਇਆ ਆ, ਪਰ ਇਸ ਬਜ਼ੁਰਗ ਦਾ ਕਿਸੇ ਨੇ ਇਲਾਜ ਨਹੀਂ ਕਰਵਾਇਆ।
ਚੱਕ ਲੈਣੇ, ਚੱਕ ਲੈਣੇ ਆਧਾਰ ਕਾਰਡ।
25 ਸਾਲ ਤੋਂ ਇਦਾਂ ਹੀ ਇਰਾਦਾ, ਪਰ ਜਿੰਨੀ ਲਿਖੀ ਆ ਉਹਨੂੰ ਭੁਗਤਣੀ ਪੈਣੀ ਇੰਨੀ।
25 ਸਾਲਾਂ ਤੋਂ ਐਂ ਰੁੜਦਾ ਫਿਰਦਾ। ਬਾਪੂ ਨਾਮ ਕੀ ਹੈ ਤੁਹਾਡਾ?
ਗੁਰਨਾਮ ਸਿੰਘ ਜੀ।
ਗੁਰਨਾਮ ਸਿੰਘ। ਪਿੱਛੇ ਨੂੰ ਕਰ ਲਾ ਸ਼ਾਮੀ। ਤੇ ਗੁਰਨਾਮ ਸਿੰਘ ਜੀ, ਤੁਹਾਡੇ ਕਿੰਨੇ ਬੱਚੇ ਸੀ?
ਮੇਰੇ ਬੱਚੇ ਮਹਾਰਾਜ ਜੀ ਇੱਕੋ ਬੱਚਾ ਹੈ।
ਇੱਕੋ ਹੀ ਬੱਚਾ ਸੀ।
ਹਾਂ, ਦੋ ਲੜਕੇ ਹੈ, ਉਹ ਵੀ ਮੈਨੂੰ ਛੱਡ ਗਏ।
ਉਹ ਛੋਟੇ ਹੁੰਦੇ ਚਲੇ ਗਏ ਸੀ, ਹੈਂ?
ਹਾਂ,
ਤੇ ਘਰ ਵਾਲੀ ਤੁਹਾਡੀ?
ਉਹ ਵੀ ਮਰ ਗਈ ਹੈ।
ਅੱਛਾ, ਉਹਦੀ ਵੀ ਮੌਤ ਹੋ ਗਈ ਹੈ।
ਤੇ ਜਾਇਦਾਦ ਹੀ ਜਿਹੜੀ ਹੈਗੀ ਉਦੋਂ ਹੀ ਚੁੱਕ ਕੇ ਲੈ ਗਈ, ਮੁੜ ਕੇ ਮੈਨੂੰ ਨਹੀਂ ਮਿਲੀ।
ਠੀਕ।
ਤੇ ਨਾ ਮੇਰੀ ਕੋਈ ਮਦਦ ਕਰਦਾ ਹੈ।
ਅੱਛਾ, ਕੋਈ ਨਸ਼ਾ ਪੱਤਾ ਕਰਦਾ ਸੀ ਤੂੰ ਜ਼ਿਆਦਾ ਪਹਿਲਾਂ? ਸ਼ਰਾਬ ਸ਼ਰੂਬ ਜ਼ਿਆਦਾ ਪੀਂਦਾ ਸੀ?
ਨਾ ਜੀ ਨਾ, ਪਤਾ ਨਹੀਂ ਕੀ ਹੋ ਗਿਆ ਮੈਂ।
ਹਾਂ, ਇਹ ਅਧਰੰਗ ਹੋ ਗਿਆ ਹੈ। ਕਿੰਨੇ ਸਾਲ ਹੋ ਗਏ ਅਧਰੰਗ ਹੋਏ ਨੂੰ?
ਇਹ ਥੋੜ੍ਹਾ ਕੁ ਚਿਰ ਹੀ ਹੋਇਆ। ਪਹਿਲਾਂ ਮੈਂ ਤੁਰਦਾ ਹੁੰਦਾ ਸੀ, ਮਸਾਂ 2 ਕੁ ਮਹੀਨੇ ਹੋਏ।
ਤੁਹਾਡੇ ਪਿਤਾ ਜੀ ਦਾ ਕੀ ਨਾਂ ਸੀ?
ਫੌਜਾ ਸਿੰਘ।
ਤੁਹਾਡਾ ਨਾਂ ਹੈਗਾ ਗੁਰਨਾਮ ਸਿੰਘ।
ਗੁਰਨਾਮ ਸਿੰਘ।
ਤੇ ਤੁਹਾਡੇ ਭੈਣ ਭਰਾ ਕਿੰਨੇ ਆ?
ਸਾਡੇ ਭੈਣ ਭਰਾ ਦੋਵੇਂ ਫੌਜ 'ਚ ਹੀ ਮਰ ਗਏ।
ਭਰਾ ਦੋਨੇ ਮਰ ਗਏ।
ਦੋਵੇਂ ਮਰ ਗਏ।
ਤੇ ਭੈਣਾਂ?
ਭੈਣਾਂ ਵੀ ਮਰ ਗਈਆਂ, ਚਾਰ ਹੀ ਮਰ ਗਏ।
ਚਾਰ ਭੈਣਾਂ ਸੀ, ਵਿਆਹੀਆਂ ਵਰੀਆਂ ਸੀ, ਉਹ ਵੀ ਚੱਲ ਬਸੀਆਂ।
ਉਹ ਚਲੋ।
ਹੁਣ ਕੋਈ ਨਹੀਂ ਆਉਂਦਾ ਘਰੇ?
ਕੋਈ ਨਹੀਂ ਆਉਂਦਾ ਮਹਾਰਾਜ, ਰੱਬ ਦੇ ਕੋਈ ਨਹੀਂ ਮਦਦ ਕਰਦਾ।
ਰਿਸ਼ਤੇਦਾਰ ਪਿੰਡ ਵਾਲੇ ਵੀ ਨਹੀਂ ਮਦਦ ਕਰਦੇ? ਤੇ ਰੋਟੀ ਕਿੱਥੋਂ ਖਾਂਦਾ ਸੀ ਫਿਰ?
ਉਹ ਇਹ ਫੜ ਤੜ ਕੇ ਕੋਈ ਤਰਸੀ, ਰੱਬ ਤਰਸੀ ਦੇ ਜਾਂਦਾ।
ਮੰਗ ਤੰਗ ਕੇ ਖਾਂਦਾ ਸੀ।
ਮੰਗ ਤੰਗ ਕੇ।
ਸਾਰੀ ਜ਼ਿੰਦਗੀ ਪਹਿਲਾਂ ਜਦੋਂ ਬਾਪੂ ਠੀਕ ਸੀ ਉਦੋਂ? ਕੀ ਕੰਮ ਕਰਦਾ ਸੀ ਤੂੰ?
ਉਦੋਂ ਮੈਂ ਵਾਹੀ ਕਰਦਾ ਹੁੰਦਾ।
ਅੱਛਾ, ਵਾਹ ਵਾਹੀ ਕਰਦਾ ਸੀ।
ਬਾਪ ਦੇ ਨਾਲ ਵਾਹੀ ਕਰਦਾ।
ਅੱਛਾ, ਜ਼ਿਮੀਂਦਾਰ ਹੋ ਤੁਸੀਂ?
ਨਹੀਂ, ਆਂਦੇ ਮਜ਼੍ਹਬੀ ਆ, ਪਰ ਪੈਲੀ ਸਾਡੇ ਕੋਲ ਹੈਗੀ ਪਰ।
ਪੈਲੀ ਸੀਗੀ ਆਪਦੀ, ਫਿਰ ਉਹ ਕਿੱਧਰ ਗਈ ਪੈਲੀ?
ਮੁੜ ਕੇ ਇਲਾਜ ਕਰਾਉਂਦੇ ਰਹੇ, ਉੱਜੜ ਅੱਜੜ ਗਈ।
ਹਾਂ, ਬੈਗੀ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਅੱਜ ਦੋ ਬਜ਼ੁਰਗ ਸਾਡੇ ਕੋਲੇ ਪਹੁੰਚੇ ਆ ਪੰਜਾਬ ਦੇ ਅਲੱਗ-ਅਲੱਗ ਕੋਨਿਆਂ ਤੋਂ। ਇੱਕ ਬਾਪੂ ਬਠਿੰਡੇ ਜ਼ਿਲ੍ਹੇ ਤੋਂ ਪਿੰਡ ਚੌਂਕੇ ਤੋਂ ਆਇਆ, ਉਹਦਾ ਵੀ ਪੂਰਾ ਪੈਰ ਗਲਿਆ ਹੋਇਆ ਸੀ, ਕੀੜੇ ਪਏ ਹੋਏ ਸੀ, ਪੈਰ ਸੁੱਕ ਗਿਆ ਜਮਾਂ। ਕੋਈ ਮਦਦ ਕਰਨ ਵਾਲਾ ਨਹੀਂ, ਕੋਈ ਵੀ।
ਡਾਕਟਰ ਤੋਂ ਉਹ ਦੇ ਦੇ ਆਧਾਰ ਕਾਰਡ ਦੇ ਦੇ।
ਇਸੇ ਤਰ੍ਹਾਂ ਹੀ ਅੱਜ ਇੱਕ ਇਹ ਬਜ਼ੁਰਗ ਸਾਡੇ ਕੋਲ ਆਇਆ, ਇਹ ਸ਼੍ਰੀ ਅੰਮ੍ਰਿਤਸਰ ਸਾਹਿਬ ਜ਼ਿਲ੍ਹੇ ਤੋਂ, ਗੁਰੂ ਰਾਮਦਾਸ ਦੇ ਨਗਰ ਤੋਂ। ਦੋਨੇ ਹੀ ਖੇਤੀਬਾੜੀ ਕਰਨ ਵਾਲੇ, ਮਜ਼ਦੂਰੀ ਕਰਨ ਵਾਲੇ, ਸਾਰੀ ਜ਼ਿੰਦਗੀ ਟਿੱਬਿਆਂ ਨੂੰ ਪੱਟ-ਪੱਟ ਕੇ ਪੰਜਾਬ ਦੀ ਇਸ ਧਰਤੀ ਨੂੰ ਜਰਖੇਜ ਬਣਾਉਣ ਵਾਲੇ ਲੋਕ। ਪਰ ਅੱਜ ਬੁਢਾਪੇ ਦੇ ਵਿੱਚ ਆ। ਉਹਦੇ ਤਾਂ ਹਜੇ ਘਰੇ ਬੇਟਾ ਸੀਗਾ ਮਾੜੀ ਮੋਟੀ ਸੁੱਧ ਲੈਣ ਵਾਲਾ, ਕੋਈ ਰੋਟੀ ਦੇਣ ਵਾਲਾ। ਇਹ ਬਾਪੂ ਦੇ ਤਾਂ ਵਿਚਾਰੇ ਦੇ ਉਹ ਵੀ ਕੋਈ ਨਹੀਂ ਸੀ ਘਰ 'ਚ। ਭਰਾ ਸੀ ਦੋ, ਉਹ ਵੀ ਚੱਲ ਵਸੇ, ਭੈਣਾਂ ਸੀ ਚਾਰ, ਉਹ ਵੀ ਚੱਲ ਵਸੀਆਂ। ਘਰ ਵਾਲੀ ਨਾਲ ਜਦੋਂ ਛੋਟੇ ਛੋਟੇ ਜਵਾਕ ਸੀ ਉਦੋਂ ਹੀ ਅਲੱਗ ਹੋ ਗਿਆ ਸੀ ਇਹ, ਉਹ ਆਪਦੇ ਨਾਨਕੀ ਚਲੇ ਗਏ। ਹੁਣ ਪਿੱਛੇ ਪਰਿਵਾਰ 'ਚ ਕੋਈ ਨਹੀਂ ਤੇ ਹੁਣ ਅਧਰੰਗ ਹੋ ਗਿਆ ਕਈ ਸਾਲਾਂ ਤੋਂ। ਚਲੋ ਆਪਦਾ ਮਾੜੇ ਮੋਟਾ ਡੰਗ ਟਪਾਈ ਜਾਂਦਾ ਸੀ, ਰੋਟੀ ਰਾਟੀ ਇੱਧਰੋਂ ਉੱਧਰੋਂ ਫੜ ਕੇ ਖਾਈ ਜਾਂਦਾ ਸੀ, ਪਰ ਹੁਣ ਕੁਝ ਸਮੇਂ ਤੋਂ ਚੱਲਣ ਫਿਰਨ ਤੋਂ ਹੀ ਰਹਿ ਗਿਆ, ਰੁੜ ਰੁੜ ਕੇ ਤੁਰਦਾ। ਔਰ ਘਰ ਟੁੱਟਿਆ ਪਿਆ, ਛੱਤ ਡਿੱਗੀ ਪਈ ਆ, ਉੱਥੇ ਨਰਕ ਵੱਜਿਆ ਪਿਆ, ਪੈਰ ਤੇ ਜ਼ਖਮ ਹੋ ਗਿਆ, ਕੀੜੇ ਪੈ ਗਏ। ਤੇ ਉੱਥੋਂ ਸਾਨੂੰ ਕੁਝ ਵੀਰਾਂ ਨੇ ਵੀਡੀਓ ਬਣਾ ਕੇ ਭੇਜੀ, ਜਾਣਕਾਰੀ ਦਿੱਤੀ। ਫਿਰ ਅਸੀਂ ਆਪਣੇ ਟੀਮ ਦੇ ਮੈਂਬਰ ਸਾਜਨ ਉਹਨਾਂ ਦੀ ਡਿਊਟੀ ਲਾਈ ਤੇ ਅੱਜ ਇਹ ਵੀਰ ਇੱਥੇ ਲੈ ਕੇ ਆਏ ਨੇ, ਪੈਰ ਤੇ ਚਾੜ੍ਹ ਕੇ ਲਿਫਾਫਾ ਬਾਪੂ ਨੂੰ ਇੱਥੇ ਲਿਆਏ ਨੇ। ਇੰਨੀ ਜ਼ਿਆਦਾ ਸਮੈਲ ਆਉਂਦੀ ਆ, ਪੈਰ ਗਲਿਆ ਪਿਆ ਸਾਰਾ। ਵੀ ਇੱਕ ਬਜ਼ੁਰਗ ਜਿਹਦੇ ਕੀੜੇ ਪੈ ਗਏ, ਉਹ ਪਿੰਡ 'ਚ ਗਲਿਆ ਪਿਆ, ਕੋਈ ਪੁੱਛਦਾ ਨਹੀਂ, ਤਾਂ ਬੜੀ ਸ਼ਰਮ ਆਉਂਦੀ ਆ ਵੀ ਇਹ ਪੰਜਾਬ ਦੇ ਉਸ ਪਿੰਡ ਦੀ ਗੱਲ ਕਰਦੇ ਆ, ਉਹਨਾਂ ਪਿੰਡਾਂ ਦੀ ਗੱਲ ਕਰਦੇ ਆ, ਜੇ ਜਾਨਵਰ ਦੇ ਵੀ ਕੀੜੇ ਪਏ ਹੋਣ ਤਾਂ ਅੱਧਾ ਪਿੰਡ ਇਕੱਠਾ ਹੋ ਕੇ ਉਹਦੇ ਮਗਰ ਭੱਜਿਆ ਫਿਰਦਾ ਸੀ ਵੀ ਉਹਨੂੰ ਫੜ ਕੇ ਦਵਾਈ ਲਾ ਦਈਏ। ਤੇ ਅੱਜ ਇਨਸਾਨਾਂ ਦੀ ਕੀ ਹਾਲਤ ਹੋਈ ਜਾਂਦੀ। ਇੱਥੋਂ 100 ਕਿਲੋਮੀਟਰ ਹੀ ਬਠਿੰਡਾ ਵਾ, ਇੱਥੋਂ 100 ਕਿਲੋਮੀਟਰ ਹੀ ਸ਼੍ਰੀ ਅੰਮ੍ਰਿਤਸਰ ਸਾਹਿਬ ਆ। ਇਹ 100-100 ਕਿਲੋਮੀਟਰ ਤੋਂ ਚੱਲ ਕੇ ਇੱਥੇ ਤੱਕ ਆਏ ਨੇ ਦੋਨੋਂ ਬਜ਼ੁਰਗ। ਇਹਨਾਂ ਨੂੰ ਲੈ ਕੇ ਆਉਣ ਵਾਲੇ ਬੰਦੇ ਨੇ ਜਿਹੜੇ, ਧੰਨਵਾਦ ਉਹਨਾਂ ਦਾ ਵੀ ਘੱਟੋ ਘੱਟ ਇਹਨਾਂ ਨੇ ਹਾਰਾ ਨਾਰਾ ਤਾਂ ਮਾਰਿਆ, ਕੋਈ ਉਪਰਾਲਾ ਤਾਂ ਕੀਤਾ, ਕੁਝ ਨਾ ਕਰਨ ਨਾਲੋਂ ਕੁਝ ਚੰਗਾ ਕੀਤਾ ਤਾਂ ਹੈ। ਤੇ ਪਿੰਡ ਦਾ, ਹਰੇਕ ਪੰਜਾਬ ਦੇ ਪਿੰਡ ਦਾ 25% ਹਿੱਸਾ, ਮਤਲਬ ਪਿੰਡ ਚੋਂ, ਹਰ ਪਿੰਡ ਚੋਂ 25-30 ਘਰ ਕੈਨੇਡਾ ਅਮਰੀਕਾ ਬੈਠੇ ਨੇ ਅੱਜ। ਤੇ ਅੱਜ ਆਪਦੇ ਪਿੰਡ ਵੱਲ ਝਾਤ ਨਹੀਂ ਮਾਰ ਰਹੇ ਲੋਕ।
ਸਾਡੇ ਵਰਗੀਆਂ ਸੰਸਥਾਵਾਂ ਨੂੰ ਦਾਨ ਦੇਣ ਦਾ ਕੋਈ ਫਾਇਦਾ ਨਹੀਂ ਭਾਈ, ਜੇ ਤੁਸੀਂ ਆਪਦਾ ਪਿੰਡ ਨਹੀਂ ਸਾਂਭ ਸਕਦੇ। ਉਹ ਬੰਦਾ ਕੋਈ ਦਾਨੀ ਹੋ ਹੀ ਨਹੀਂ ਸਕਦਾ ਜਿਹੜਾ ਆਪਦੇ ਪਿੰਡ 'ਚ ਨਹੀਂ ਕਿਸੇ ਦੀ ਬਾਂਹ ਫੜਦਾ, ਆਪਦੀ ਰਿਸ਼ਤੇਦਾਰੀ 'ਚ ਨਹੀਂ ਕਿਸੇ ਦੀ ਬਾਂਹ ਫੜਦਾ, ਤੇ ਬਾਹਰ ਕੀਤਾ ਦਾਨ ਉਹ ਦਾਨ ਨਹੀਂ ਫਿਰ ਹੈਗਾ। ਇੱਕੋ ਟਾਈਮ ਇਹ ਦੋ ਮੈਂਬਰ ਅੱਜ ਸਾਡੇ ਘਰ ਪਹੁੰਚੇ ਆ, ਬੜਾ ਦੁੱਖ ਲੱਗਿਆ ਦੁੱਖ ਦੇਖ ਕੇ। ਅਰਦਾਸ ਕਰਿਓ ਸੱਚੇ ਪਾਤਸ਼ਾਹ ਸਾਨੂੰ ਸੁਮੱਤ ਬੁੱਧੀ ਬਖਸ਼ਣ, ਅਸੀਂ ਇਹਨਾਂ ਆਪਣੇ ਬਾਪੂ ਬਜ਼ੁਰਗਾਂ ਦੇ ਧੀਆਂ ਪੁੱਤ ਬਣ ਕੇ ਇਹਨਾਂ ਦੀ ਸੇਵਾ ਕਰ ਸਕੀਏ। ਉੱਥੇ ਹੀ ਇੱਕ ਅਰਦਾਸ ਹੋਰ ਕਰਿਓ, ਜਿਹੜੇ ਸੱਚੀਓ ਹੀ ਇਹਨਾਂ ਦੇ ਆਪਣੇ ਸੀ ਉਹਨਾਂ ਨੂੰ ਵੀ waheguru ਸੱਚੇ ਪਾਤਸ਼ਾਹ ਬਲ ਬੁੱਧੀ ਬਖਸ਼ਣ, ਸੁਮੱਤ ਬੁੱਧੀ ਬਖਸ਼ਣ, ਵੀ ਉਹ ਆਪਣਿਆਂ ਦੀ ਸਾਰ ਲੈਣ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।